ਸਾਧ ਸੰਗਤ ਜੀ, ਜਦੋਂ ਇੱਕ ਔਰਤ ਦੀ ਕੁੱਖ ਨੂੰ ਭਾਗ ਲੱਗ ਜੇ ਤਾਂ ਕਹਿੰਦੇ ਨੇ ਉਹਦਾ ਔਰਤ ਹੋਣਾ ਸਫਲ ਹੋਇਆ। ਸਾਧ ਸੰਗਤ ਜੀ, ਤੁਲਸੀਦਾਸ ਕਹਿੰਦਾ ਹੈ, ਜੇ ਮਾਂ ਨੇ ਇੱਕ ਲਾਲ ਜੰਮਣਾ ਹੈ ਤਾਂ ਉਹ ਇੱਕ ਭਗਤ ਜਨਮੇ, ਕੋਈ ਸੂਰਮਾ ਜਨਮੇ। ਜੇ ਭਗਤ ਸੂਰਮਾ ਨਹੀਂ ਜੰਮਣਾ ਤਾਂ ਉਹ ਬਾਂਝ ਰਹੇ, ਭਾਵ ਜੰਮੇ ਹੀ ਨਾ ਬੱਚਾ। ਸਾਧ ਸੰਗਤ ਜੀ, ਜਗਤ ਵਿੱਚ ਕੁਝ ਇਹੋ ਜਿਹੀਆਂ ਮਾਵਾਂ ਵੀ ਹਨ ਜਿਨ੍ਹਾਂ ਦੇ ਜਨਮੇ ਪੁੱਤਰਾਂ ਨੇ ਇਸ ਦੁਨੀਆ ਨੂੰ ਸਿੱਧੇ ਰਾਹ ਪਾਇਆ, ਜਿਵੇਂ ਭਗਤ ਧਰੂ ਜੀ। ਉਹਨਾਂ ਦੀ ਮਾਤਾ ਜੀ ਨੇ ਭਗਤ ਧਰੂ ਜੀ ਨੂੰ ਭਗਤੀ ਦਾ ਉਪਦੇਸ਼ ਦਿੱਤਾ। ਸਾਧ ਸੰਗਤ ਜੀ, ਜੇ ਉਹਨਾਂ ਨੇ ਆਪ ਭਗਤੀ ਕੀਤੀ ਹੋਈ ਸੀ ਤਾਂ ਹੀ ਤਾਂ ਉਪਦੇਸ਼ ਦਿੱਤਾ, ਕਿਉਂਕਿ ਬਿਨਾਂ ਭਗਤੀ ਕੀਤਿਆਂ ਇਹ ਉਪਦੇਸ਼ ਦਿੱਤੇ ਨਹੀਂ ਜਾ ਸਕਦੇ। ਜਿਵੇਂ ਭਗਤ ਫਰੀਦ ਜੀ ਦੀ ਮਾਤਾ ਜੀ, ਜਿਨ੍ਹਾਂ ਨੇ ਭਗਤ ਫਰੀਦ ਜੀ ਨੂੰ ਬੰਦਗੀ ਕਰਨ ਦੀ ਗੱਲ ਸਮਝਾਈ ਕਿ ਪੁੱਤਰਾ, ਜੇ ਤੂੰ ਬੰਦਗੀ ਕਰੇਂਗਾ ਤਾਂ ਤੈਨੂੰ ਇਹਦੇ ਬਦਲੇ ਸ਼ੱਕਰ ਮਿਲੇਗੀ। ਇਸ ਤਰ੍ਹਾਂ ਭਗਤ ਫਰੀਦ ਜੀ ਦੀ ਮਾਤਾ ਜੀ ਨੇ ਛੋਟੇ ਹੁੰਦੇ ਤੋਂ ਹੀ ਭਗਤ ਫਰੀਦ ਜੀ ਨੂੰ ਬੰਦਗੀ ਵੱਲ ਪ੍ਰੇਰਿਆ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਇੱਕ ਮਾਂ ਹੋਰ ਹੈ ਜਿਸ ਨੇ ਆਪਣੇ ਬੱਚੇ ਨੂੰ ਭਗਤੀ ਵੱਲ ਪ੍ਰੇਰਿਆ। ਸੋ ਅਸੀਂ ਅੱਜ ਉਸ ਮਾਂ ਤੇ ਪੁੱਤ ਦੀ ਸਾਖੀ ਸੁਣਾਂਗੇ ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵਾਸਤੇ ਅੰਤਾਂ ਦਾ ਪ੍ਰੇਮ ਸੀ। ਸਾਧ ਸੰਗਤ ਜੀ, ਆ ਬਾਬਾ ਬਕਾਲੇ ਆ ਸਠਿਆਲੇ ਦੇ ਨੇੜੇ ਇੱਕ ਪਿੰਡ ਹੈ ਜਿਸ ਦਾ ਨਾਮ ਹੈ ਬੁਤਾਲਾ। ਇੱਥੇ ਛੇਵੇਂ ਪਾਤਸ਼ਾਹ ਇੱਕ ਵਾਰ ਗਏ ਸਨ। ਬਹੁਤ ਪਿਆਰੀ ਸਾਖੀ ਹੈ ਜਿਸ ਦਾ ਜ਼ਿਕਰ ਸੰਤ ਗਾਥਾ ਵਿੱਚ ਵੀ ਹੋਇਆ। ਕਹਿੰਦੇ ਇੱਕ ਨੌਜਵਾਨ ਬੱਚਾ ਇੱਕ ਖੂਹ ਦੇ ਉੱਪਰ ਬੈਠਾ ਹੈ ਤੇ ਸਾਹਮਣਿਓਂ ਕੁਝ ਗੁਰਸਿੱਖ ਤੁਰੇ ਆਉਂਦੇ ਸੀ। ਉਹਨਾਂ ਵਿੱਚੋਂ ਇੱਕ ਗੁਰਬਾਣੀ ਦਾ ਪਾਠ ਕਰਦਾ ਪਿਆ ਸੀ ਤੇ ਜਦੋਂ ਬਾਣੀ ਦਾ ਭੋਗ ਪਿਆ ਤਾਂ ਉਸਨੇ ਉਸ ਖੂਹ ਦੇ ਬੈਠੇ ਹੋਏ ਬੱਚੇ ਨੂੰ ਕਿਹਾ ਵੀ ਪੁੱਤ, ਪਾਣੀ ਪਿਲਾਏਂਗਾ? ਤਾਂ ਉਹ ਬੱਚਾ ਕਹਿਣ ਲੱਗਾ ਵੀ ਖੂਹ ਦੇ ਵਿੱਚ ਪਾਣੀ ਤਾਂ ਹੈ ਨਹੀਂ, ਪਰ ਮੈਂ ਨੀਚੇ ਜਾ ਕੇ ਲੈ ਆਉਣਾ। ਉਹ ਜਦੋਂ ਨੀਚੇ ਜਾ ਕੇ ਪਾਣੀ ਲੈ ਕੇ ਆਇਆ ਤਾਂ ਉਸ ਸਿੱਖ ਨੇ ਪੁੱਛਿਆ ਵੀ ਤੂੰ ਬੱਚਾ ਕਿਹਨਾਂ ਦਾ ਹੈ? ਉਹ ਕਹਿੰਦਾ, ਸਾਡੇ ਤਾਂ ਘਰ ਦੇ ਸਖੀ ਸਰਵਰਾਂ ਨੂੰ ਮੰਨਦੇ ਨੇ। ਤੇ ਸਾਧ ਸੰਗਤ ਜੀ, ਸਿੱਖਾਂ ਨੂੰ ਇਸ ਗੱਲ ਦਾ ਪੱਕਾ ਪਤਾ ਸੀ ਵੀ ਸਾਡਾ ਸਖੀ ਸਰਵਰਾਂ ਨਾਲ ਵਰਤਣਾ ਬਿਲਕੁਲ ਬੰਦ ਹੈ। ਸੋ ਸਿੱਖ ਨੇ ਕਿਹਾ ਵੀ ਤੂੰ ਬੇਨੇਮਾ ਹੈ। ਤੇ ਸਾਧ ਸੰਗਤ ਜੀ, ਬੇਨੇਮੇ ਦਾ ਮਤਲਬ ਕੀ ਹੈ? ਬੇਨੇਮੇ ਦਾ ਮਤਲਬ ਹੈ ਵੀ ਤੁਹਾਡਾ ਜਨਮ ਕਿੱਥੇ ਹੋਇਆ ਹੈ ਤੇ ਤੁਸੀਂ ਕਰ ਕੀ ਰਹੇ ਹੋ। ਹੁਣ ਸਾਧ ਸੰਗਤ ਜੀ, ਜਿਸ ਸਿੱਖ ਨੇ ਉਸ ਬੱਚੇ ਨੂੰ ਬੇਨੇਮਾ ਕਿਹਾ, ਉਸ ਬੱਚੇ ਤੇ ਇਹ ਗੱਲ ਤੀਰ ਵਰਗੀ ਵੱਜੀ। ਉਹ ਬੱਚਾ ਆਪਣੇ ਘਰੇ ਚਲੇ ਜਾਂਦਾ ਹੈ ਤੇ ਆਪਣੀ ਮਾਂ ਨੂੰ ਕਹਿੰਦਾ ਹੈ, ਮਾਂ, ਅਸੀਂ ਕੌਣ ਆ?
ਤਾਂ ਉਹਦੀ ਮਾਂ ਕਹਿੰਦੀ, ਪੁੱਤ ਹੋਇਆ ਕੀ? ਤਾਂ ਉਹ ਬੱਚਾ ਕਹਿਣ ਲੱਗਾ, ਮਾਂ ਅੱਜ ਮੈਂ ਖੂਹ ਤੇ ਬੈਠਾ ਹੋਇਆ ਸੀ, ਮੇਰੇ ਕੋਲ ਅੱਜ ਕੁਝ ਬੰਦੇ ਆਏ ਤੇ ਉਹ ਕੁਝ ਆਪਣੇ ਮੁਖ ਤੋਂ ਪੜ੍ਹਦੇ ਪਏ ਸੀ ਤੇ ਜਦੋਂ ਉਹਨਾਂ ਨੇ ਉਹ ਪੜ੍ਹ ਕੇ ਸਮਾਪਤ ਕੀਤਾ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਪਾਣੀ ਪਿਲਾ ਦੇ। ਮੈਂ ਟਿੰਡ ਵਿੱਚੋਂ ਜਦੋਂ ਪਾਣੀ ਲੈ ਕੇ ਉੱਪਰ ਆਇਆ ਤਾਂ ਉਹ ਕਹਿੰਦੇ ਵੀ ਤੂੰ ਹੈ ਕੌਣ, ਤੂੰ ਕਿਹਨਾਂ ਨੂੰ ਮੰਨਦਾ ਹੈ? ਤੇ ਜਦੋਂ ਮੈਂ ਕਿਹਾ ਵੀ ਸਾਡਾ ਪਰਿਵਾਰ ਸਖੀ ਸਰਵਰਾਂ ਨੂੰ ਮੰਨਦਾ ਹੈ, ਤਾਂ ਉਹਨਾਂ ਨੇ ਮੈਨੂੰ ਬੇਨੇਮਾ ਕਿਹਾ ਤੇ ਕਿਹਾ ਵੀ ਅਸੀਂ ਤੇਰੇ ਕੋਲੋਂ ਪਾਣੀ ਨਹੀਂ ਪੀਣਾ। ਇਹ ਗੱਲ ਸੁਣ ਕੇ ਮਾਂ ਦੀਆਂ ਅੱਖਾਂ ਵਿੱਚ ਜਲ ਆ ਗਿਆ। ਪੁੱਤ ਕਹਿੰਦਾ, ਮਾਂ ਤੂੰ ਰੋਂਦੀ ਕਿਉਂ ਪਈ ਐ? ਮਾਂ ਕਹਿੰਦੀ, ਪੁੱਤਰ ਜਿਹੜੇ ਤੇਰੇ ਕੋਲ ਆਏ ਸੀ ਉਹ ਗੁਰੂ ਨਾਨਕ ਦੇ ਸਿੱਖ ਹਨ। ਉਹ ਤੁਰਦੇ ਫਿਰਦੇ ਉੱਠਦੇ ਬਹਿੰਦੇ ਬਾਣੀ ਪੜ੍ਹਦੇ ਰਹਿੰਦੇ ਨੇ ਤੇ ਜਦੋਂ ਬਾਣੀ ਦੀ ਸਮਾਪਤੀ ਹੋਵੇ ਉਹ ਹੱਥ ਜੋੜ ਕੇ ਸਿਰ ਝੁਕਾ ਦਿੰਦੇ ਨੇ। ਇਸ ਤੋਂ ਪਤਾ ਲੱਗਦਾ ਹੈ ਵੀ ਉਹ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਿੱਖ ਹਨ। ਮਾਂ ਕਹਿੰਦੀ, ਮੈਂ ਵੀ ਗੁਰੂ ਨਾਨਕ ਦੀ ਸਿੱਖ ਸੀ, ਪਰ ਜਦੋਂ ਮੈਂ ਵਿਆਹ ਕੇ ਇਸ ਘਰ ਦੇ ਵਿੱਚ ਆਈ ਤਾਂ ਮੇਰਾ ਸਭ ਕੁਝ ਚਲਾ ਗਿਆ। ਕਿਉਂ? ਕਿਉਂਕਿ ਇਹ ਘਰ ਸਖੀ ਸਰਵਰਾਂ ਦਾ ਸੀ। ਇੱਥੇ ਸਖੀ ਸਰਵਰਾਂ ਨੂੰ ਪੂਜਦੇ ਸੀ। ਹੁਣ ਸਾਧ ਸੰਗਤ ਜੀ, ਇਸ ਪਰਿਵਾਰ ਦੇ ਵਿੱਚ ਇੱਕ ਉਹ ਬੱਚਾ ਤੇ ਇੱਕ ਉਹਦੀ ਮਾਂ ਸੀ। ਉਸ ਦਾ ਪਿਤਾ ਚੜ੍ਹਾਈ ਕਰ ਗਿਆ ਸੀ। ਸੋ ਜਦੋਂ ਉਹਦੀ ਮਾਤਾ ਨੇ ਕਿਹਾ ਵੀ ਪੁੱਤਰ ਮੈਂ ਵੀ ਗੁਰੂ ਨਾਨਕ ਦੀ ਸਿੱਖ ਸੀ, ਲੇਕਿਨ ਇਸ ਘਰ ਦੇ ਵਿੱਚ ਆਉਣ ਤੋਂ ਬਾਅਦ ਸਭ ਕੁਝ ਜਾਂਦਾ ਚਲੇ ਗਿਆ। ਉਹ ਬੱਚਾ ਮਾਤਾ ਨੂੰ ਕਹਿੰਦਾ, ਮਾਂ ਮੈਂ ਅੱਜ ਤੋਂ ਬਾਅਦ ਕਬਰਾਂ ਨੂੰ ਨਹੀਂ ਪੂਜਣਾ, ਮੈਂ ਵੀ ਉਸੇ ਗੁਰੂ ਨੂੰ ਪੂਜਣਾ ਜਿਸ ਨੂੰ ਉਹ ਸਿੱਖ ਧਿਆਰੇ ਸੀ। ਸਾਧ ਸੰਗਤ ਜੀ, ਸਤਿਗੁਰੂ ਚੰਦਨ ਹਨ ਤੇ ਸਿੱਖ ਹਵਾਵਾਂ ਨੇ। ਉਹ ਚੰਦਨ ਨਾਲ ਭਰਪੂਰ ਹਵਾਵਾਂ ਜਿੱਥੋਂ ਵੀ ਨਿਕਲ ਜਾਣ ਉਹ ਉੱਥੇ-ਉੱਥੇ ਸੁਗੰਧੀ ਦੇ ਜਾਂਦੀਆਂ ਨੇ। ਤੇ ਸਾਧ ਸੰਗਤ ਜੀ, ਜੇ ਸੱਚੀ ਵਿੱਚ ਹੀ ਕੋਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਮਾਈ ਵਾਲਾ ਸਿੱਖ ਲੰਘ ਜਾਵੇ ਕਿਤੋਂ, ਉਹ ਸੁੱਕੇ ਹੋਏ ਹਿਰਦਿਆਂ ਨੂੰ ਵੀ ਗੁਰਬਾਣੀ ਦੀ ਸੁਗੰਧੀ ਦੇ ਜਾਂਦਾ। ਉਹ ਪੁੱਤ ਕਹਿੰਦਾ, ਮਾਂ ਅਸੀਂ ਉਹ ਸਤਿਗੁਰੂ ਨੂੰ ਕਿਵੇਂ ਮਿਲ ਸਕਦੇ ਹਾਂ? ਤਾਂ ਮਾਂ ਕਹਿੰਦੀ, ਪੁੱਤਰ ਸਾਡੇ ਘਰ ਵਿੱਚ ਗਰੀਬੀ ਹੈ, ਸਾਡੇ ਕੋਲ ਕੋਈ ਪੈਸਾ ਨਹੀਂ, ਕੋਈ ਟਕਾ ਨਹੀਂ, ਕਿਵੇਂ ਤੇ ਕਿੱਥੇ ਮਿਲਣ ਜਾਏਗਾ? ਪਰ ਉਹ ਬੱਚਾ ਕਹਿੰਦਾ, ਮਾਂ ਮੈਂ ਸੱਚੀ ਵਿੱਚ ਉਸ ਗੁਰੂ ਨੂੰ ਮਿਲਣਾ ਚਾਹੁੰਦਾ। ਸਾਧ ਸੰਗਤ ਜੀ, ਉਹ ਮਾਈ ਕਰਮਾਂ ਵਾਲੀ ਸੀ। ਉਹ ਕਹਿੰਦੀ, ਪੁੱਤ ਇੱਕ ਚੀਜ਼ ਹੈ ਜਿਹੜੀ ਦੂਰੀ ਨੂੰ ਮਿਟਾ ਦਿੰਦੀ ਹੈ। ਜਿੰਨਾ ਮਰਜ਼ੀ ਕਿਸੇ ਵਿੱਚ ਫਾਸਲਾ ਹੋਵੇ, ਉਹ ਚੀਜ਼ ਉਹ ਫਾਸਲੇ ਨੂੰ ਮਿਟਾ ਦਿੰਦੀ ਹੈ। ਪੁੱਤ ਕਹਿੰਦਾ, ਮਾਂ ਉਹ ਕਿਹੜੀ ਚੀਜ਼ ਹੈ? ਤਾਂ ਮਾਂ ਕਹਿੰਦੀ, ਪੁੱਤਰ ਉਹ ਹੈ ਚਿੰਤਨ, ਮਨ ਕਰਕੇ ਪੁਕਾਰਨਾ। ਜੇ ਤੂੰ ਸਰੀਰਕ ਤੌਰ ਤੇ ਉਹ ਗੁਰੂ ਨੂੰ ਨਹੀਂ ਮਿਲ ਸਕਦਾ ਤਾਂ ਤੂੰ ਮਨ ਕਰਕੇ ਜ਼ਰੂਰ ਮਿਲ ਸਕਦਾ।
ਤੂੰ ਹਰ ਵਕਤ ਹਰ ਰੋਜ਼ ਗੁਰੂ ਗੁਰੂ ਪੁਕਾਰ, ਗੁਰੂ ਗੁਰੂ ਕਰ, ਤੇ ਮੈਂ ਯਕੀਨ ਨਾਲ ਕਹਿੰਨੀ ਆ ਤੇਰੀ ਇਹ ਅੰਦਰ ਦੀ ਆਵਾਜ਼ ਉਹ ਸਤਿਗੁਰੂ ਜ਼ਰੂਰ ਸੁਣਨਗੇ ਤੇ ਤੇਰੇ ਕੋਲ ਜ਼ਰੂਰ ਆਣਗੇ। ਉਹ ਕਹਿੰਦਾ, ਮਾਂ ਮੈਂ ਤਾਂ ਹਲੇ ਵੇਖਿਆ ਵੀ ਨਹੀਂ ਉਹਨਾਂ ਨੂੰ ਕਦੀ। ਤਾਂ ਮਾਂ ਕਹਿੰਦੀ, ਪੁੱਤਰ ਉਹ ਬਿਨਾਂ ਵੇਖਿਆ ਹੀ ਆ ਜਾਂਦਾ। ਮਾਂ ਕਹਿੰਦੀ, ਪੁੱਤਰ ਤੂੰ ਬਸ ਚੇਤੇ ਕਰ। ਤੇ ਉਹ ਬੱਚਾ ਆਪਣੀ ਮਾਂ ਦੀ ਗੱਲ ਸੁਣ ਕੇ ਸਿਮਰਨ ਵਿੱਚ ਬਹਿ ਗਿਆ। ਸਾਧ ਸੰਗਤ ਜੀ, ਸਿਮਰਨ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਸਿਮਰਨ ਪਰਮਾਤਮਾ ਨੂੰ ਪ੍ਰਗਟ ਕਰ ਦਿੰਦਾ ਹੈ। ਉਹ ਬੱਚਾ ਕਹਿੰਦਾ, ਮਾਂ ਮੈਂ ਗੁਰੂ ਨੂੰ ਆਵਾਜ਼ਾਂ ਮਾਰਾਂਗਾ, ਮੈਂ ਹਰ ਵਕਤ ਗੁਰੂ ਨੂੰ ਬੁਲਾਵਾਂਗਾ, ਤੇ ਜੇ ਗੁਰੂ ਜੀ ਆ ਗਏ ਤਾਂ? ਮਾਂ ਕਹਿੰਦੀ, ਪੁੱਤਰ ਜੇ ਨਹੀਂ ਕਹਿਣਾ, ਆ ਜੇ ਦੁਬਿਧਾ ਪੈਦਾ ਕਰਦਾ ਹੈ। ਪੁੱਤਰ ਤੂੰ ਪੂਰਨ ਵਿਸ਼ਵਾਸ ਰੱਖ, ਉਹ ਤੇਰੇ ਕੋਲ ਜ਼ਰੂਰ ਆਣਗੇ। ਪੁੱਤ ਕਹਿੰਦਾ, ਮਾਂ ਜੇ ਉਹ ਆ ਗਏ ਤਾਂ ਮੈਂ ਉਹਨਾਂ ਨੂੰ ਭੇਟਾ ਕੀ ਦੇਵਾਂਗਾ? ਤਾਂ ਮਾਂ ਕਹਿੰਦੀ, ਪੁੱਤਰ ਗੁਰੂ ਭੇਟਾ ਦਾ ਭੁੱਖਾ ਨਹੀਂ, ਪਰ ਤੂੰ ਸ਼ਰਧਾ ਵਿੱਚ ਜੋ ਵੀ ਗੁਰੂ ਦੇ ਅੱਗੇ ਰੱਖ ਦੇਂਗਾ, ਗੁਰੂ ਨੂੰ ਉਹ ਵੀ ਪ੍ਰਵਾਨ ਹੋ ਜਾਏਗਾ। ਮਾਂ ਕਹਿੰਦੀ, ਪੁੱਤਰ ਭਾਵੇਂ ਤੂੰ ਫੁੱਲ ਰੱਖ ਦੀਂ ਅੱਗੇ, ਭਾਵੇਂ ਤੂੰ ਇੱਕ ਗੁੜ ਦੀ ਰੋੜੀ ਰੱਖ ਦੀਂ, ਉਹ ਵੀ ਪ੍ਰਵਾਨ ਹੋ ਜਾਏਗੀ। ਤਾਂ ਪੁੱਤਰ ਕਹਿੰਦਾ, ਮਾਂ ਮੈਨੂੰ ਫਿਰ ਤੂੰ ਗੁੜ ਦੀ ਰੋੜੀ ਦੇ ਦੇ ਤੇ ਇੱਕ ਟਕਾ ਵੀ ਦੇ ਦੀਂ, ਜਿਹੜਾ ਮੈਂ ਤੈਨੂੰ ਪਿਛਲੇ ਦਿਨਾਂ ਵਿੱਚ ਹੀ ਲਿਆ ਕੇ ਦਿੱਤਾ ਹੈ। ਕਹਿੰਦਾ, ਮਾਂ ਜਦੋਂ ਗੁਰੂ ਜੀ ਆਣਗੇ ਤਾਂ ਮੈਂ ਉਹਨਾਂ ਅੱਗੇ ਇਹ ਗੁੜ ਦੀ ਰੋੜੀ ਤੇ ਇੱਕ ਟਕਾ ਰੱਖ ਕੇ ਕਹਾਂਗਾ, ਮਹਾਰਾਜ ਸਵੀਕਾਰ ਕਰੋ, ਇਸ ਗਰੀਬ ਸਿੱਖ ਦੀ ਇਹ ਗੁੜ ਦੀ ਰੋੜੀ ਤੇ ਇੱਕ ਟਕਾ ਪ੍ਰਵਾਨ ਕਰੋ। ਸਾਧ ਸੰਗਤ ਜੀ, ਉਸ ਬੱਚੇ ਨੇ ਗੁੜ ਲਿਆ, ਗੁੜ ਨੂੰ ਚਾਦਰ ਦੇ ਪੱਲੇ ਬੰਨ੍ਹ ਲਿਆ। ਰਾਤ ਨੂੰ ਉਹਨੇ ਸੌਣਾ ਤਾਂ ਵੀ ਉਹ ਚਾਦਰ ਆਪਣੇ ਕੋਲ ਰੱਖਦਾ, ਜੇ ਖੇਤਾਂ ਵਿੱਚ ਜਾਣਾ ਤਾਂ ਵੀ ਉਸ ਚਾਦਰ ਨੂੰ ਆਪਣੇ ਮੋਢੇ ਤੇ ਰੱਖਦਾ, ਤੇ ਜੇ ਖੂਹ ਤੇ ਬਹਿਣਾ ਤਾਂ ਵੀ ਉਸ ਚਾਦਰ ਨੂੰ ਆਪਣੇ ਕੋਲ ਰੱਖਦਾ। ਉਸ ਚਾਦਰ ਦੇ ਪੱਲੇ ਵਿੱਚ ਗੁੜ ਬੰਨ੍ਹੀ ਰੱਖਦਾ। ਤੇ ਜਦੋਂ ਪਿੰਡ ਦੇ ਲੋਕ ਪੁੱਛਦੇ ਨੇ ਵੀ ਆਹ ਤੂੰ ਆਪਣੇ ਕੋਲ ਕੀ ਰੱਖੀ ਫਿਰਦਾ ਹੈ, ਇਹ ਚਾਦਰ ਵਿੱਚ ਕੀ ਬੰਨ੍ਹੀ ਫਿਰਦਾ ਹੈ? ਤਾਂ ਉਹ ਬੱਚਾ ਕਹਿੰਦਾ, ਇਹ ਮੇਰੇ ਸਤਿਗੁਰਾਂ ਦੀ ਭੇਟਾ ਹੈ। ਜਦੋਂ ਮੇਰੇ ਸਤਿਗੁਰੂ ਮੈਨੂੰ ਦਰਸ਼ਨ ਦੇਣ ਆਣਗੇ, ਉਦੋਂ ਮੈਂ ਇਹ ਭੇਟਾ ਉਹਨਾਂ ਨੂੰ ਦੇਵਾਂਗਾ। ਤੇ ਸਾਧ ਸੰਗਤ ਜੀ, ਉਹ ਪਿੰਡ ਵਾਲਿਆਂ ਨੇ ਛੇੜ ਵਿੱਚ ਹੀ ਬੱਚੇ ਦਾ ਨਾਮ ਪੱਲਾ ਪਾ ਦਿੱਤਾ, ਕਿਉਂਕਿ ਉਹਨੇ ਪੱਲੇ ਨਾਲ ਗੁੜ ਬੰਨ੍ਹਿਆ ਹੋਇਆ ਸੀ ਤੇ ਪੈਸੇ ਬੰਨ੍ਹੇ ਹੋਏ ਸੀ, ਇਸ ਲਈ ਸਾਰੇ ਉਹਨੂੰ ਪੱਲਾ ਪੱਲਾ ਕਹਿਣ ਲੱਗ ਪਏ। ਸਾਧ ਸੰਗਤ ਜੀ, ਜਿਵੇਂ ਜਿਵੇਂ ਲੋਕ ਗੱਲਾਂ ਕਰਦੇ ਨੇ, ਉਵੇਂ ਉਵੇਂ ਉਹਦੇ ਅੰਦਰ ਨਾਮ ਦਾ ਰੰਗ ਚੜ੍ਹੀ ਗਿਆ।
ਹੁਣ ਜਿਵੇਂ ਜਿਵੇਂ ਇਹ ਆਪਣੇ ਗੁਰੂ ਨੂੰ ਪੁਕਾਰ ਕਰਦਾ ਹੈ, ਉਵੇਂ ਉਵੇਂ ਇਹਦੇ ਅੰਦਰੋਂ ਮੈਲ ਨਿਕਲਣੀ ਸ਼ੁਰੂ ਹੋ ਗਈ। ਜਿਵੇਂ ਜਿਵੇਂ ਵਾਹਿਗੁਰੂ ਵਾਹਿਗੁਰੂ ਜਪਦਾ ਹੈ, ਉਵੇਂ ਉਵੇਂ ਇਹਦਾ ਹਿਰਦਾ ਸਾਫ਼ ਹੋਣਾ ਸ਼ੁਰੂ ਹੋ ਗਿਆ। ਕਿਉਂਕਿ ਸਾਧ ਸੰਗਤ ਜੀ, ਜਿਸ ਨੂੰ ਵੀ ਅਸੀਂ ਪੁਕਾਰਾਂਗੇ ਉਹਦੇ ਗੁਣ ਸਾਡੇ ਅੰਦਰ ਜ਼ਰੂਰ ਆਉਣਗੇ। ਸਾਧ ਸੰਗਤ ਜੀ, ਇਹ ਸਿੱਧੀ ਜਿਹੀ ਗੱਲ ਹੈ, ਜਿਸ ਨੂੰ ਵੀ ਅਸੀਂ ਪੁਕਾਰਾਂਗੇ, ਜਿਸ ਨੂੰ ਵੀ ਅਸੀਂ ਚੇਤੇ ਕਰਾਂਗੇ, ਉਹਦੇ ਗੁਣ ਸਾਡੇ ਅੰਦਰ ਪ੍ਰਵੇਸ਼ ਕਰਨਗੇ। ਸੋ ਉਹ ਬੱਚਾ ਗੁਰੂ ਪਾਤਸ਼ਾਹ ਜੀ ਨੂੰ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੂੰ ਹਰ ਵਕਤ, ਹਰ ਸਮੇਂ ਚੇਤੇ ਕਰਦਾ ਰਹਿੰਦਾ ਹੈ, ਅਰਾਧਦਾ ਰਹਿੰਦਾ ਹੈ। ਦਿਨ ਹੋਵੇ, ਰਾਤ ਹੋਵੇ, ਸੌਣ ਵੇਲੇ ਹੋਵੇ, ਉੱਠਣ ਵੇਲੇ, ਕੰਮ ਕਰਨ ਵੇਲੇ, ਉਹ ਹਰ ਵਕਤ ਗੁਰੂ ਗੁਰੂ ਜਪਦਾ ਰਹਿੰਦਾ ਹੈ। ਤੇ ਇਹ ਕੰਮ ਕਰਨ ਨਾਲ ਹੋਇਆ ਕੀ, ਉਹਦਾ ਅੰਤਰ ਨਿਰਮਲ ਹੋ ਗਿਆ। ਤੇ ਸਾਧ ਸੰਗਤ ਜੀ, ਜਦੋਂ ਅੰਦਰ ਨਿਰਮਲ ਹੋ ਜੇ ਨਾ, ਮਨ ਫੇਰ ਟਿਕਣਾ ਸ਼ੁਰੂ ਹੁੰਦਾ ਹੈ। ਉਹ ਸਾਰਾ ਦਿਨ ਖੇਤਾਂ ਵਿੱਚ ਆਵਾਜ਼ਾਂ ਮਾਰਦਾ ਫਿਰਦਾ ਸੀ, ਸਤਿਗੁਰੂ ਤੇਰੇ ਤੋਂ ਬਿਨਾਂ ਰਹਿ ਨਹੀਂ ਸਕਦਾ, ਦਰਸ਼ਨ ਦੇ ਦਾਤਾ, ਮੈਂ ਗਰੀਬ ਹਾਂ, ਮੈਂ ਬੇਨੇਮਾ ਹਾਂ, ਮੈਨੂੰ ਨੇਮ ਵਾਲਾ ਬਣਾ ਦੇ। ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਬਕਾਲੇ ਦੀ ਧਰਤੀ ਤੇ ਆਏ ਤੇ ਬਾਅਦ ਵਿੱਚ ਉਹ ਧਰਤੀ ਬਾਬਾ ਬਕਾਲਾ ਸਾਹਿਬ ਬਣ ਗਈ। ਤੇ ਸਾਧ ਸੰਗਤ ਜੀ ਕਹਿੰਦੇ ਨੇ, ਉਹ ਇੱਕ ਦਿਨ ਇੰਨੇ ਬਿਰਹਾ ਦੇ ਵਿੱਚ ਆ ਗਿਆ, ਉਹ ਘਰ ਨਹੀਂ ਗਿਆ। ਉਹ ਆਪਣੀ ਖੇਤਾਂ ਦੀ ਵੱਟ ਤੇ ਬੈਠਾ ਗੁਰੂ ਸਾਹਿਬ ਜੀ ਨੂੰ ਪੁਕਾਰੀ ਜਾਂਦਾ ਤੇ ਛੇਵੇਂ ਸਤਿਗੁਰੂ ਘੋੜੇ ਤੇ ਅਸਵਾਰ ਹੁੰਦੇ ਨੇ, ਘੋੜੇ ਨੂੰ ਅੱਡੀ ਲਾਉਂਦੇ ਨੇ। ਤੇ ਜਦੋਂ ਮਹਾਰਾਜ ਨੂੰ ਸਿੱਖ ਪੁੱਛਦੇ ਨੇ, ਮਹਾਰਾਜ ਕਿੱਥੇ ਨੂੰ ਚੱਲੇ ਹੋ? ਤਾਂ ਮਹਾਰਾਜ ਕਹਿੰਦੇ, ਇੱਕ ਸਿੱਖ ਸਾਨੂੰ ਯਾਦ ਕਰਦਾ ਪਿਆ। ਸੋ ਸਤਿਗੁਰੂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਪਿੰਡ ਬਤਾਲੇ ਪਹੁੰਚ ਗਏ। ਹੁਣ ਸਾਧ ਸੰਗਤ ਜੀ, ਜਦੋਂ ਪਾਤਸ਼ਾਹ ਪਿੰਡ ਦੇ ਨੇੜੇ ਪਹੁੰਚੇ ਤਾਂ ਮਹਾਰਾਜ ਕਹਿੰਦੇ, ਇਸ ਪਿੰਡ ਦਾ ਚੌਧਰੀ ਕੌਣ ਹੈ? ਤੇ ਸਾਧ ਸੰਗਤ ਜੀ, ਸਾਹਮਣੇ ਹੀ ਖੇਤਾਂ ਵਿੱਚ ਭਾਈ ਪੱਲਾ ਆਪਣੀ ਵੱਟ ਤੇ ਬੈਠਾ ਹੋਇਆ ਸੀ। ਉਹ ਬੰਦੇ ਨੇ ਮਜ਼ਾਕ ਵਿੱਚ, ਟਿੱਚਰ ਵਿੱਚ ਗੁਰੂ ਸਾਹਿਬ ਨੂੰ ਕਿਹਾ, ਮਹਾਰਾਜ ਉਹ ਸਾਹਮਣੇ ਬੈਠਾ ਹੈ ਚੌਧਰੀ ਇਸ ਪਿੰਡ ਦਾ। ਉਹ ਪੱਲਾ ਗਰੀਬ ਸੀ, ਇਸ ਕਾਰਨ ਲੋਕ ਉਹਦੇ ਨਾਲ ਮਜ਼ਾਕ ਕਰਦੇ ਸੀ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਘੋੜਾ ਉਧਰ ਨੂੰ ਕਰ ਲਿਆ ਤੇ ਕਿਹਾ, ਹਾਂ ਇਹੀ ਚੌਧਰੀ ਹੋਏਗਾ ਇੱਕ ਦਿਨ। ਤੇ ਸਤਿਗੁਰੂ ਜੀ ਉੱਥੋਂ ਚਲੇ ਗਏ। ਉਹ ਪੱਲਾ ਵੱਟ ਤੇ ਬੈਠਾ ਹੈ, ਨੀਵੀਂ ਪਾ ਕੇ ਬੈਠਾ ਹੈ ਤੇ ਬੈਠਾ ਬੈਠਾ ਆਹੀ ਬੋਲੀ ਜਾਂਦਾ, ਕਦੋਂ ਆਉਂਗੇ, ਕਦੋਂ ਮਿਹਰ ਕਰੋਗੇ, ਮੈਂ ਰਹਿ ਨਹੀਂ ਸਕਦਾ, ਐਨੇ ਦਿਨ ਹੋ ਚੁੱਕੇ ਨੇ ਮੈਂ ਆਪਣੇ ਪੱਲੇ ਨਾਲ ਗੁੜ ਬਣ ਕੇ ਬੈਠਾ। ਹਜ਼ੂਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਕਹਿੰਦੇ, ਬੇਟਾ ਅਸੀਂ ਆ ਗਏ ਹਾਂ।
ਉਹ ਪੱਲੇ ਨੇ ਜਦੋਂ ਆਪਣੀਆਂ ਅੱਖਾਂ ਖੋਲ੍ਹ ਕੇ ਉੱਪਰ ਵੇਖਿਆ, ਉਹ ਮੀਰੀ ਪੀਰੀ ਦੇ ਦਾਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਪੱਲੇ ਦੇ ਸਾਹਮਣੇ ਖੜ੍ਹੇ ਸਨ। ਉਹ ਸਤਿਗੁਰਾਂ ਨੂੰ ਵੇਖ ਕੇ ਇੱਕੋ ਦਮ ਬਹਿਬਲ ਹੋ ਕੇ ਉੱਠ ਗਿਆ। ਕਹਿੰਦਾ, ਮਹਾਰਾਜ ਆਪ? ਤਾਂ ਸਤਿਗੁਰੂ ਕਹਿੰਦੇ, ਹਾਂ, ਤੂੰ ਕਿੰਨੇ ਦਿਨਾਂ ਦਾ ਆਵਾਜ਼ਾਂ ਮਾਰਦਾ ਪਿਆ, ਤੂੰ ਕਿੰਨੇ ਦਿਨਾਂ ਦਾ ਪੁਕਾਰਦਾ ਪਿਆ। ਸਾਧ ਸੰਗਤ ਜੀ, ਜਿਵੇਂ ਕਿਸੇ ਨੂੰ ਸੁੱਧ ਬੁੱਧ ਭੁੱਲ ਜਾਵੇ, ਉਹ ਪੱਲੇ ਨੂੰ ਉਸੇ ਤਰ੍ਹਾਂ ਸੁੱਧ ਬੁੱਧ ਸਭ ਭੁੱਲ ਗਈ। ਉਹ ਇੱਕੋ ਦਮ ਦੌੜ ਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਲਿਪਟ ਗਿਆ। ਮਹਾਰਾਜ ਸੱਚੇ ਪਾਤਸ਼ਾਹ ਆਪਣੇ ਘੋੜੇ ਤੋਂ ਉਤਰੇ ਤੇ ਇਸ ਬੱਚੇ ਨੂੰ ਆਪਣੇ ਸੀਨੇ ਨਾਲ ਲਾ ਲੈਂਦੇ ਨੇ ਤੇ ਮਹਾਰਾਜ ਇਸ ਬੱਚੇ ਦੇ ਨਾਲ ਉਸੇ ਵੱਟ ਤੇ ਬਹਿ ਗਏ ਜਿਸ ਵੱਟ ਤੇ ਇਹ ਬੈਠਾ ਕਹੀ ਜਾਂਦਾ ਸੀ, ਕਦੋਂ ਆਵੋਗੇ, ਕਦੋਂ ਆਉਂਗੇ। ਸਾਧ ਸੰਗਤ ਜੀ, ਇਹ ਹੁੰਦੀ ਹੈ ਪ੍ਰੇਮ ਦੀ ਖੇਡ। ਉਸ ਬੱਚੇ ਦੇ ਮੁਖੋਂ ਬਿਰਹਾ ਦੇ ਵਿੱਚ ਕੋਈ ਮੁਖੋਂ ਬਚਨ ਹੀ ਨਹੀਂ ਨਿਕਲਦੇ, ਬਸ ਰੋਈ ਜਾਂਦਾ ਹੈ। ਮਹਾਰਾਜ ਕਹਿੰਦੇ, ਪੁੱਤਰ ਭੁੱਖ ਲੱਗੀ ਹੈ, ਕੁਝ ਛਕਣ ਨੂੰ ਦੇਂਗਾ? ਉਹਨੇ ਆਪਣਾ ਪੱਲਾ ਖੋਲ੍ਹਿਆ ਤੇ ਕਈ ਦਿਨਾਂ ਦੀ ਬੱਝੀ ਹੋਈ ਗੁੜ ਦੀ ਰੋੜੀ ਨੂੰ ਸਤਿਗੁਰਾਂ ਅੱਗੇ ਰੱਖ ਦਿੱਤਾ। ਮਹਾਰਾਜ ਨੇ ਉਹ ਮੁਖ ਦੇ ਵਿੱਚ ਗੁੜ ਦੀ ਰੋੜੀ ਪਾਈ। ਕੁਝ ਸਮਾਂ ਉਸ ਵੱਟ ਤੇ ਬਹਿ ਕੇ ਕਹਿੰਦੇ, ਮੈਨੂੰ ਤੂੰ ਆਪਣੇ ਘਰ ਨਹੀਂ ਲੈ ਕੇ ਜਾਏਂਗਾ? ਉਹ ਗੁਰੂ ਸਾਹਿਬ ਜੀ ਦਾ ਇਹ ਬਚਨ ਸੁਣ ਕੇ ਬਹੁਤ ਖੁਸ਼ ਹੋਇਆ ਤੇ ਗੁਰੂ ਸਾਹਿਬ ਜੀ ਨੂੰ ਆਪਣੇ ਘਰੇ ਲੈ ਗਿਆ। ਜਦੋਂ ਗੁਰੂ ਮਹਾਰਾਜ ਉਸਦੇ ਘਰ ਪਹੁੰਚੇ ਤਾਂ ਉਹਦੇ ਘਰ ਦੇ ਵਿੱਚ ਇੱਕ ਪੁਰਾਣੀ ਜਿਹੀ ਮੰਜੀ ਸੀ। ਪੱਲੇ ਨੇ ਬੂਹੇ ਵਿੱਚ ਵੜਦਿਆਂ ਸਾਰ ਆਪਣੀ ਮਾਂ ਨੂੰ ਆਵਾਜ਼ ਦਿੱਤੀ, ਮਾਂ, ਸਤਿਗੁਰੂ ਜੀ ਆ ਗਏ ਨੇ। ਮੰਜੀ ਡਾਹੀ, ਉੱਪਰ ਵਸਤਰ ਵਿਛਾਇਆ ਤੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਬਿਰਾਜਮਾਨ ਹੋਏ। ਦੋਨੋਂ ਮਾਂ ਪੁੱਤਰ ਗੁਰੂ ਸਾਹਿਬ ਜੀ ਦੇ ਕੋਲ ਬੈਠ ਜਾਂਦੇ ਨੇ, ਪਰਮਾਰਥ ਦੀਆਂ ਗੱਲਾਂ ਹੁੰਦੀਆਂ ਨੇ ਤੇ ਕੁਝ ਸਮੇਂ ਬਾਅਦ ਗੁਰੂ ਮਹਾਰਾਜ ਕਹਿੰਦੇ, ਭੁੱਖ ਲੱਗੀ ਹੈ, ਸਾਨੂੰ ਪ੍ਰਸ਼ਾਦਾ ਨਹੀਂ ਛਕਾਉਂਗੇ? ਤੇ ਕਹਿੰਦੇ ਨੇ ਉਹਨਾਂ ਦੇ ਘਰ ਦੇ ਵਿੱਚ ਉਸ ਸਮੇਂ ਢਾਈ ਕੁ ਸੇਰ ਆਟਾ ਸੀ, ਅੱਧਾ ਕੁ ਸੇਰ ਦਾਲ ਸੀ ਤੇ ਘਿਓ ਨਹੀਂ ਸੀਗਾ। ਮਾਈ ਨੇ ਸੱਤ ਬਚਨ ਕਿਹਾ ਤੇ ਹਾਂਡੀ ਵਿੱਚ ਦਾਲ ਪਾਈ, ਆਟਾ ਗੁੰਨ ਕੇ ਪ੍ਰਸ਼ਾਦੇ ਲਾਏ ਤੇ ਇੰਨੀ ਦੇਰ ਵਿੱਚ ਪਿੰਡ ਵਿੱਚ ਵੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਪੱਲੇ ਦੇ ਘਰੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਨੇ। ਬਕਾਲਾ ਸਾਹਿਬ ਤੋਂ ਵੀ ਉੱਥੇ ਸੰਗਤਾਂ ਆ ਗਈਆਂ। ਉਹ ਮਾਈ ਕਹਿੰਦੀ, ਸਤਿਗੁਰੂ ਜੀ ਲੰਗਰ ਤਿਆਰ ਹੈ, ਪਰ ਮਹਾਰਾਜ ਕਹਿੰਦੇ, ਪਰ ਕੀ? ਤਾਂ ਉਹ ਕਹਿੰਦੀ, ਮਹਾਰਾਜ ਮੇਰੇ ਘਰੇ ਘਿਓ ਨਹੀਂ ਹੈ। ਤਾਂ ਸਤਿਗੁਰੂ ਜੀ ਕਹਿੰਦੇ, ਕਮੀ ਕਿਸੇ ਚੀਜ਼ ਦੀ ਨਹੀਂ ਹੈ, ਲਿਆਓ ਅਸੀਂ ਵਰਤਾਉਂਦੇ ਹਾਂ। ਤੇ ਸਾਧ ਸੰਗਤ ਜੀ, ਇਤਿਹਾਸ ਕਹਿੰਦਾ ਹੈ ਉੱਥੇ ਸਤਿਗੁਰਾਂ ਨੇ ਇੱਕ ਇੱਕ ਪ੍ਰਸ਼ਾਦੇ ਤੇ ਦਾਲ ਪਾ ਪਾ ਕੇ ਸੰਗਤਾਂ ਨੂੰ ਦਿੱਤਾ। ਤੇ ਸਾਧ ਸੰਗਤ ਜੀ, ਸਮਾਂ ਆਇਆ ਉਹ ਪੱਲਾ ਚੌਧਰੀ ਬਣਿਆ ਤੇ ਉਹ ਘਰ ਬਹੁਤ ਵੱਡਾ ਘਰਾਣਾ ਬਣਿਆ। ਸਾਧ ਸੰਗਤ ਜੀ, ਇਹ ਸਭ ਕੁਝ ਮੁਮਕਿਨ ਤਾਂ ਹੀ ਹੋਇਆ ਕਿਉਂਕਿ ਉਹ ਮਾਂ ਕਰਮਾਂ ਵਾਲੀ ਸੀ। ਉਸਨੇ ਆਪਣੇ ਪੁੱਤ ਨੂੰ ਗੁਰਸਿੱਖੀ ਦੇ ਰਾਹ ਤੇ ਪਾਇਆ। ਸਾਧ ਸੰਗਤ ਜੀ, ਜਿਵੇਂ ਧਰੂ ਭਗਤ ਦੀ ਮਾਂ ਨੇ ਧਰੂ ਜੀ ਨੂੰ ਭਗਤੀ ਦੇ ਰਾਹ ਪਾਇਆ, ਜਿਵੇਂ ਭਗਤ ਫਰੀਦ ਜੀ ਦੀ ਮਾਂ ਨੇ ਉਹਨਾਂ ਨੂੰ ਭਗਤੀ ਦੇ ਰਾਹ ਪਾਇਆ, ਉਸੇ ਤਰ੍ਹਾਂ ਪੱਲੇ ਦੀ ਮਾਂ ਨੇ ਪੱਲੇ ਨੂੰ ਭਗਤੀ ਦੇ ਰਾਹ ਪਾਇਆ। ਤੇ ਅੰਤ ਵਿੱਚ ਹੋਇਆ ਕਿ ਭਾਈ ਪੱਲੇ ਨੂੰ ਗੁਰੂ ਸਾਹਿਬ ਜੀ ਦੇ ਪ੍ਰਤੱਖ ਦਰਸ਼ਨ ਹੋਏ। ਮਹਾਰਾਜ ਨੂੰ ਉਹਦੇ ਕੋਲ ਖੁਦ ਆਉਣਾ ਪਿਆ। ਭਾਈ ਪੱਲਾ ਗੁਰੂ ਸਾਹਿਬ ਜੀ ਦੇ ਕੋਲ ਨਹੀਂ ਗਿਆ, ਸਗੋਂ ਗੁਰੂ ਮਹਾਰਾਜ ਭਾਈ ਪੱਲੇ ਦੇ ਕੋਲ ਆਏ। ਇਹ ਹੋਇਆ ਕਿਵੇਂ ਸਭ ਕੁਝ? ਸਾਧ ਸੰਗਤ ਜੀ, ਇਹ ਹੁੰਦੀ ਹੈ ਪ੍ਰੇਮ ਦੀ ਖੇਡ। ਸਾਧ ਸੰਗਤ ਜੀ, ਪ੍ਰੇਮ ਗੁਰੂ ਸਾਹਿਬ ਜੀ ਨੂੰ ਤੁਹਾਡੇ ਕੋਲ ਆਉਣ ਵਾਸਤੇ ਮਜਬੂਰ ਕਰ ਦਿੰਦਾ ਹੈ, ਜੇ ਸਤਿਗੁਰਾਂ ਨਾਲ ਸੱਚਾ ਪ੍ਰੇਮ ਹੋਵੇ। ਜਿਵੇਂ ਸਾਧ ਸੰਗਤ ਜੀ, ਇਤਿਹਾਸ ਵਿੱਚ ਚਾਚਾ ਫੱਗੋ ਜੀ ਦਾ ਨਾਮ ਆਉਂਦਾ ਹੈ। ਕਿਵੇਂ ਚਾਚਾ ਫੱਗੋ ਮਲ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦੇ ਨੇ ਕਿ ਮਹਾਰਾਜ, ਮੈਂ ਆਪਣੇ ਘਰ ਦਾ ਵੱਡਾ ਦਰਵਾਜ਼ਾ ਬਣਾਇਆ ਹੈ। ਮੇਰੀ ਇੱਛਾ ਹੈ ਵੀ ਤੁਸੀਂ ਇਸ ਦਰਵਾਜ਼ੇ ਵਿੱਚੋਂ ਘੋੜੇ ਸਮੇਤ ਅੰਦਰ ਆਓ। ਸਭ ਤੋਂ ਪਹਿਲੇ ਚਰਨ ਹੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਓ, ਤੁਸੀਂ ਮੇਰੇ ਘਰ ਦੇ ਅੰਦਰ ਪਾਓ, ਉਸ ਤੋਂ ਬਾਅਦ ਹੀ ਮੈਂ ਇਸ ਘਰ ਦੇ ਵਿੱਚ ਰਵਾਂਗਾ। ਤੇ ਸਾਧ ਸੰਗਤ ਜੀ, ਚਾਚਾ ਫੱਗੋ ਮਲ ਜੀ ਦਾ ਇਹ ਪਿਆਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਬਹੁਤ ਦੂਰੋਂ ਚਾਚਾ ਫੱਗੋ ਮਲ ਜੀ ਦੇ ਘਰ ਤੱਕ ਖਿੱਚ ਕੇ ਲਿਆਂਦਾ। ਸਾਧ ਸੰਗਤ ਜੀ, ਇਹ ਅੱਜ ਵੀ ਹੋ ਸਕਦਾ ਹੈ। ਬਸ ਗੱਲ ਇੰਨੀ ਹੈ, ਕੋਈ ਸਿੱਖ ਗੁਰੂ ਸਾਹਿਬ ਜੀ ਨੂੰ ਉਹਨਾਂ ਗੁਰਸਿੱਖਾਂ ਵਾਂਗ ਪ੍ਰੇਮ ਕਰਕੇ ਵੇਖੇ। ਜੇ ਸਿੱਖ ਅੰਦਰ ਸੱਚਾ ਪ੍ਰੇਮ ਹੋਏਗਾ ਤਾਂ ਗੁਰੂ ਜੀ ਜ਼ਰੂਰ ਉਹਦੇ ਦਰ ਤੱਕ ਆਣਗੇ, ਉਸ ਨੂੰ ਜ਼ਰੂਰ ਦਰਸ਼ਨ ਦੇਣਗੇ। ਇਸ ਲਈ ਆਓ ਸਾਧ ਸੰਗਤ ਜੀ, ਕੁਝ ਸਮਾਂ ਅਸੀਂ ਵੀ ਗੁਰੂ ਗੁਰੂ ਕਰੀਏ, ਗੁਰੂ ਪਾਤਸ਼ਾਹ ਜੀ ਦੇ ਗੁਣ ਗਾਈਏ। ਸਾਧ ਸੰਗਤ ਜੀ, ਇਹ ਗੱਲ ਸਦਾ ਚੇਤੇ ਰੱਖਣ ਵਾਲੀ ਹੈ, ਜਿਸ ਨੂੰ ਅਸੀਂ ਧਿਆਵਾਂਗੇ ਉਸ ਦੇ ਗੁਣ ਸਾਡੇ ਅੰਦਰ ਜ਼ਰੂਰ ਆਣਗੇ। ਜੇ ਅਸੀਂ ਆਪਣੇ ਸਤਿਗੁਰਾਂ ਨੂੰ ਧਿਆਵਾਂਗੇ ਤਾਂ ਸਾਡੇ ਅੰਦਰ ਉਹ ਗੁਣ ਜ਼ਰੂਰ ਆਣਗੇ।